ਚਾਕੂ ਨਾਲ ਹੱਥ ਵੱਢੋਗੇ ਤਾਂ ਦਰਦ ਤਾਂ ਹੋਵੇਗਾ ਹੀ, ਕਿਉਂਕਿ ਚਾਕੂ ਦਾ ਸੁਭਾਅ ਕੱਟਣ ਦਾ ਹੈ ਤੇ ਸੱਟ ਵੱਜਣ ਤੇ ਸਾਡਾ ਸੁਭਾਅ ਦਰਦ ਨਾਲ ਕੁਰਲਾਉਣ ਦਾ ਹੈ। ਹੁਣ ਤੁਸੀਂ ਇਸ ਨੂੰ ਕਿਵੇਂ ਵੀ ਸਮਝੋ, ਪਰ ਕੁਝ ਨਿਯਮ ਕਾਨੂੰਨ ਹੁੰਦੇ ਹਨ ਤੇ ਉਹਨਾਂ ਨਿਯਮਾਂ ਕਾਨੂੰਨਾਂ ਦੇ ਅਨੁਸਾਰ ਹੀ ਇਹ ਦੁਨੀਆ ਚੱਲਦੀ ਹੈ। ਇੱਕ ਬਹੁਤ ਪੁਰਾਣੀ ਕਹਾਵਤ ਹੈ ਕਿ ਜਿਹੋ ਜਿਹਾ ਕਰਮ ਤੁਸੀਂ ਕਰੋਗੇ, ਉਦਾਂ ਦਾ ਹੀ ਫਲ ਪ੍ਰਾਪਤ ਹੋਵੇਗਾ। ਭਾਵ ਜੇ ਤੁਸੀਂ ਚੰਗੇ ਕਰਮ ਕਰੋਗੇ ਤਾਂ ਚੰਗਾ ਫਲ ਮਿਲੇਗਾ ਤੇ ਜੇ ਬੁਰੇ ਕਰਮ ਕਰੋਗੇ ਤਾਂ ਬੁਰਾ ਫਲ ਮਿਲੇਗਾ। ਇਹ ਸਭ ਅਸੀਂ ਨੇ ਸੁਣਿਆ ਤਾਂ ਹੈ, ਪਰ ਅੰਦਰੋਂ ਅਸੀਂ ਇਸ ਤੇ ਵਿਸ਼ਵਾਸ ਬਹੁਤ ਘੱਟ ਕਰਦੇ ਹਾਂ, ਕਿਉਂਕਿ ਸਾਨੂੰ ਲੱਗਦਾ ਹੈ ਕਿ ਚੰਗੇ ਕਰਮਾਂ ਦਾ ਫਲ ਸਾਨੂੰ ਨਹੀਂ ਮਿਲਦਾ, ਜਾਂ ਫਿਰ ਇਹ ਸਾਡੇ ਮਨ ਦਾ ਭਰਮ ਹੈ, ਕਿਉਂਕਿ ਅਸੀਂ ਸੱਚ ਨਹੀਂ ਦੇਖ ਪਾ ਰਹੇ, ਅਸਲੀਅਤ ਨਹੀਂ ਦੇਖ ਪਾ ਰਹੇ, ਕਿਉਂਕਿ ਕਰਮਾਂ ਦਾ ਨਿਯਮ ਤਾਂ ਆਪਣੇ ਤਰੀਕੇ ਨਾਲ ਹੀ ਕੰਮ ਕਰਦਾ ਹੈ, ਉਹ ਤੁਹਾਡੇ ਸੋਚਣ ਨਾਲ ਬਦਲ ਨਹੀਂ ਜਾਵੇਗਾ। ਅੱਜ ਜਿਹੜੀ ਕਹਾਣੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਉਸ ਰਾਹੀਂ ਤੁਹਾਨੂੰ ਕਰਮਾਂ ਦਾ ਲੇਖਾ ਜੋਖਾ ਸਮਝ ਵਿੱਚ ਆ ਜਾਵੇਗਾ ਕਿ ਕਰਮ ਕਿਸ ਤਰ੍ਹਾਂ ਸਾਡੇ ਜੀਵਨ ਨੂੰ ਨਿਰਧਾਰਤ ਕਰਦੇ ਹਨ, ਤੇ ਇਸ ਕਹਾਣੀ ਨੂੰ ਸਮਝਣ ਤੋਂ ਬਾਅਦ ਤੁਸੀਂ ਚੰਗੇ ਕਰਮਾਂ ਨਾਲ ਆਪਣੇ ਜੀਵਨ ਵਿੱਚ ਕਿਵੇਂ ਸਫਲ ਹੋ ਸਕਦੇ ਹੋ, ਤੁਹਾਨੂੰ ਇਹ ਵੀ ਪਤਾ ਲੱਗ ਜਾਵੇਗਾ। ਤਾਂ ਆਓ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਸ਼ਹਿਰ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਹ ਵਪਾਰੀ ਬਹੁਤ ਅਮੀਰ ਸੀ। ਉਸ ਸ਼ਹਿਰ ਦੇ ਵੱਡੇ ਵੱਡੇ ਵਪਾਰੀਆਂ ਵਿੱਚ ਉਸ ਦਾ ਨਾਂ ਲਿਆ ਜਾਂਦਾ ਸੀ। ਫਿਰ ਇੱਕ ਦਿਨ ਇੱਕ ਸ਼ੁਭ ਸਮੇਂ ਵਿੱਚ ਉਸ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਪੁੱਤਰ ਦੇ ਜਨਮ ਲੈਣ ਤੇ ਵਪਾਰੀ ਬਹੁਤ ਖੁਸ਼ ਹੋਇਆ। ਉਸਨੇ ਆਪਣੇ ਪੁੱਤਰ ਦਾ ਨਾਮ ਜਨਕਰਾਜ ਰੱਖ ਦਿੱਤਾ। ਵਪਾਰੀ ਨੇ ਸੋਚਿਆ ਕਿ ਹੁਣ ਤਾਂ ਉਸ ਦਾ ਪੁੱਤਰ ਵੱਡਾ ਹੋ ਕੇ ਉਸ ਦੇ ਕਾਰੋਬਾਰ ਨੂੰ ਸੰਭਾਲ ਲਵੇਗਾ ਤੇ ਉਹ ਇਸ ਸ਼ਹਿਰ ਦੇ ਸਭ ਤੋਂ ਵੱਡੇ ਵਪਾਰੀਆਂ ਵਿੱਚੋਂ ਇੱਕ ਬਣ ਜਾਵੇਗਾ। ਉਸ ਵਪਾਰੀ ਨੇ ਆਪਣੇ ਪੁੱਤਰ ਦਾ ਬਹੁਤ ਲਾਡ ਪਿਆਰ ਨਾਲ ਪਾਲਣ ਪੋਸ਼ਣ ਕੀਤਾ, ਉਸ ਨੂੰ ਚੰਗੀ ਤਰ੍ਹਾਂ ਨਾਲ ਪੜ੍ਹਾਇਆ ਲਿਖਾਇਆ ਤੇ ਉਸ ਦੇ ਪੁੱਤਰ ਜਨਕਰਾਜ ਨੇ ਵੀ ਵੱਡਾ ਹੋ ਕੇ ਆਪਣੇ ਪਿਤਾ ਦੇ ਕਾਰੋਬਾਰ ਵਿੱਚ ਹੱਥ ਵਟਾਉਣਾ ਸ਼ੁਰੂ ਕਰ ਦਿੱਤਾ। ਪਿਤਾ ਆਪਣੇ ਪੁੱਤਰ ਨੂੰ ਇਸ ਤਰ੍ਹਾਂ ਕੰਮ ਕਰਦੇ ਦੇਖ ਕੇ ਬਹੁਤ ਖੁਸ਼ ਹੁੰਦਾ। ਫਿਰ ਜਨਕਰਾਜ ਜਦੋਂ ਥੋੜ੍ਹਾ ਸਮਝਦਾਰ ਹੋ ਗਿਆ ਤੇ ਵਪਾਰੀ ਨੇ ਆਪਣੇ ਪੁੱਤਰ ਜਨਕਰਾਜ ਦਾ ਵਿਆਹ ਇੱਕ ਸੁੰਦਰ ਲੜਕੀ ਨਾਲ ਕਰ ਦਿੱਤਾ। ਜਨਕਰਾਜ ਵੀ ਬਹੁਤ ਖੁਸ਼ ਸੀ। ਜਨਕਰਾਜ ਵਿਆਹ ਹੋਣ ਤੱਕ ਤਾਂ ਆਪਣੇ ਪਿਤਾ ਦੇ ਨਾਲ ਕਾਰੋਬਾਰ ਵਿੱਚ ਹੱਥ ਵਟਾਉਂਦਾ ਰਿਹਾ, ਪਰ ਫਿਰ ਅਚਾਨਕ ਜਨਕਰਾਜ ਵਿੱਚ ਕੁਝ ਬਦਲਾਅ ਆਉਣੇ ਸ਼ੁਰੂ ਹੋ ਗਏ। ਉਹ ਸਾਰਾ ਦਿਨ ਆਪਣੇ ਦੋਸਤਾਂ ਨਾਲ ਬਾਹਰ ਘੁੰਮਣ ਲੱਗਾ।
ਹੌਲੀ-ਹੌਲੀ ਜਨਕ ਰਾਜ ਨੂੰ ਇੱਕ ਬੁਰੀ ਆਦਤ ਨੇ ਘੇਰ ਲਿਆ। ਉਹ ਹਰ ਰੋਜ਼ ਆਪਣੇ ਦੋਸਤਾਂ ਨਾਲ ਜੂਆ ਖੇਡਣ ਲੱਗਾ। ਹੁਣ ਜਨਕ ਰਾਜ ਨਾ ਤਾਂ ਕਦੇ ਸਮੇਂ ਤੇ ਘਰ ਆਉਂਦਾ ਸੀ ਤੇ ਨਾ ਹੀ ਆਪਣੇ ਪਿਤਾ ਦੀ ਕਾਰੋਬਾਰ ਵਿੱਚ ਕੋਈ ਸਹਾਇਤਾ ਕਰਦਾ ਸੀ। ਬੁਢਾਪੇ ਕਾਰਨ ਹੁਣ ਉਸਦੇ ਪਿਤਾ ਜੀ ਕਾਰੋਬਾਰ ਨੂੰ ਇਕੱਲੇ ਨਹੀਂ ਸੰਭਾਲ ਸਕਦੇ ਸੀ, ਪਰ ਜਨਕ ਰਾਜ ਦੁਆਰਾ ਕਾਰੋਬਾਰ ਨੂੰ ਸੰਭਾਲਣਾ ਤਾਂ ਦੂਰ, ਸਗੋਂ ਉਹ ਤਾਂ ਆਪਣੇ ਪਿਤਾ ਵੱਲੋਂ ਕਮਾਏ ਪੈਸੇ ਵੀ ਜੂਆ ਖੇਡਣ ਵਿੱਚ ਬਰਬਾਦ ਕਰ ਰਿਹਾ ਸੀ। ਕਾਰੋਬਾਰ ਵੱਲ ਧਿਆਨ ਨਾ ਦੇਣ ਕਾਰਨ ਜਨਕ ਰਾਜ ਦੇ ਪਿਤਾ ਨੇ ਵੀ ਜਨਕ ਰਾਜ ਨੂੰ ਬਹੁਤ ਸਮਝਾਇਆ ਕਿ ਮੈਂ ਦਿਨ ਰਾਤ ਇੱਕ ਕਰਕੇ ਇੰਨਾ ਵੱਡਾ ਕਾਰੋਬਾਰ ਬਣਾਇਆ ਹੈ, ਤੂੰ ਆਪਣੇ ਜੂਏ ਦੀ ਇਸ ਬੁਰੀ ਆਦਤ ਨੂੰ ਛੱਡ ਦੇ, ਨਹੀਂ ਤਾਂ ਇੱਕ ਦਿਨ ਅਜਿਹਾ ਆਵੇਗਾ ਕਿ ਤੇਰੇ ਕੋਲ ਕੁਝ ਵੀ ਨਹੀਂ ਬਚੇਗਾ ਤੇ ਕੋਈ ਵੀ ਤੇਰਾ ਸਾਥ ਨਹੀਂ ਦੇਵੇਗਾ, ਫਿਰ ਤੈਨੂੰ ਪਛਤਾਵਾ ਹੋਵੇਗਾ। ਇਸ ਲਈ ਮੇਰੀ ਮੰਨ, ਤੂੰ ਸਮੇਂ ਨਾਲ ਸੰਭਲ ਜਾ। ਪਰ ਜਨਕ ਰਾਜ ਨੇ ਆਪਣੇ ਪਿਤਾ ਦੀ ਇੱਕ ਨਾ ਸੁਣੀ। ਉਹ ਤਾਂ ਉਹਨਾਂ ਦੀ ਗੱਲ ਸੁਣ ਕੇ ਉਸ ਨੂੰ ਅਣਸੁਣੀ ਕਰ ਦਿੰਦਾ ਸੀ। ਇਸ ਤਰ੍ਹਾਂ ਹੌਲੀ-ਹੌਲੀ ਸਮਾਂ ਲੰਘਦਾ ਗਿਆ। ਸਮੇਂ ਦੇ ਬੀਤਣ ਨਾਲ ਉਸ ਦਾ ਪਿਤਾ ਹੋਰ ਵੀ ਬੁੱਢਾ ਹੋ ਗਿਆ ਤੇ ਉਸ ਨੂੰ ਬਿਮਾਰੀਆਂ ਨੇ ਘੇਰ ਲਿਆ। ਕੁਝ ਸਮੇਂ ਬਾਅਦ ਹੀ ਉਸ ਦੇ ਪਿਤਾ ਦੀ ਮੌਤ ਹੋ ਗਈ। ਆਪਣੇ ਪਿਤਾ ਦੀ ਮੌਤ ਤੋਂ ਬਾਅਦ ਵੀ ਜਨਕ ਰਾਜ ਨੂੰ ਬਿਲਕੁਲ ਵੀ ਅਫਸੋਸ ਨਹੀਂ ਸੀ। ਉਸ ਦੇ ਚਿਹਰੇ ਨੂੰ ਦੇਖ ਕੇ ਇੰਜ ਜਾਪਦਾ ਸੀ ਕਿ ਉਸ ਨੂੰ ਪਿਤਾ ਦੀ ਮੌਤ ਦਾ ਕੋਈ ਦੁੱਖ ਨਹੀਂ ਹੈ। ਇੰਜ ਲੱਗਦਾ ਸੀ ਜਿਵੇਂ ਪਿਤਾ ਦੀ ਮੌਤ ਤੋਂ ਬਾਅਦ ਤਾਂ ਉਸ ਨੂੰ ਆਜ਼ਾਦੀ ਮਿਲ ਗਈ ਹੋਵੇ। ਹੁਣ ਉਸ ਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ। ਹੁਣ ਜਨਕ ਰਾਜ ਪਹਿਲਾਂ ਨਾਲੋਂ ਵੀ ਜ਼ਿਆਦਾ ਜੂਆ ਖੇਡਣ ਲੱਗ ਗਿਆ ਸੀ। ਜਨਕ ਰਾਜ ਜੂਆ ਖੇਡ ਕੇ ਬਹੁਤ ਅਮੀਰ ਆਦਮੀ ਬਣਨਾ ਚਾਹੁੰਦਾ ਸੀ। ਉਹ ਜੂਏ ਵਿੱਚ ਹਾਰੀ ਹੋਈ ਰਕਮ ਨੂੰ ਇੱਕ ਦਿਨ ਵਿੱਚ ਹੀ ਜਿੱਤ ਕੇ ਵੱਡਾ ਆਦਮੀ ਬਣਨਾ ਚਾਹੁੰਦਾ ਸੀ। ਇਸੇ ਕਾਰਨ ਉਹ ਜੂਏ ਵਿੱਚ ਹੁਣ ਬਹੁਤ ਵੱਡੀ ਰਕਮ ਲਗਾਉਣ ਲੱਗਾ। ਜਨਕ ਰਾਜ ਦੀ ਮਾਂ ਨੇ ਜਨਕ ਰਾਜ ਨੂੰ ਬਹੁਤ ਸਮਝਾਇਆ ਕਿ ਪੁੱਤ, ਤੂੰ ਜੂਏ ਵਿੱਚ ਬਹੁਤ ਸਾਰਾ ਧਨ ਬਰਬਾਦ ਕਰ ਚੁੱਕਾ ਹੈ। ਹੁਣ ਜਿਹੜੇ ਥੋੜੇ ਬਹੁਤ ਪੈਸੇ ਬਚੇ ਨੇ ਉਹਨਾਂ ਨੂੰ ਵੀ ਲੁਟਾਉਣ 'ਚ ਕਿਉਂ ਲੱਗਾ ਹੈ? ਪਰ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਮਨੁੱਖ ਦੀ ਬਰਬਾਦੀ ਆਉਂਦੀ ਹੈ ਤਾਂ ਪਹਿਲਾਂ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਜਨਕ ਰਾਜ ਆਪਣੀ ਮਾਂ ਦੀ ਗੱਲ ਇੱਕ ਕੰਨ ਰਾਹੀਂ ਸੁਣਦਾ ਤੇ ਦੂਜੇ ਕੰਨ ਰਾਹੀਂ ਕੱਢ ਦਿੰਦਾ। ਉਸ ਤੇ ਕਿਸੇ ਵੀ ਗੱਲ ਦਾ ਕੋਈ ਅਸਰ ਨਹੀਂ ਹੁੰਦਾ ਸੀ।
ਜਨਕਰਾਜ ਹੁਣ ਦਿਨ ਰਾਤ ਹੀ ਜੂਆ ਖੇਡਣ ਵਿੱਚ ਲੱਗਾ ਰਹਿੰਦਾ। ਹੁਣ ਜਨਕਰਾਜ ਕੋਲ ਕੋਈ ਕੁਬੇਰ ਦਾ ਖਜ਼ਾਨਾ ਤਾਂ ਹੈ ਨਹੀਂ ਸੀ ਕਿ ਜਿਹੜਾ ਕਦੇ ਖਤਮ ਹੀ ਨਹੀਂ ਹੁੰਦਾ। ਹੌਲੀ-ਹੌਲੀ ਜਨਕਰਾਜ ਦਾ ਸਾਰਾ ਖਜ਼ਾਨਾ ਖਾਲੀ ਹੋਣ ਲੱਗਾ। ਫਿਰ ਇੱਕ ਦਿਨ ਅਜਿਹਾ ਵੀ ਆ ਗਿਆ ਜਦੋਂ ਜਨਕਰਾਜ ਕੋਲ ਕੁਝ ਵੀ ਨਹੀਂ ਬਚਿਆ। ਉਸਨੇ ਆਪਣਾ ਸਾਰਾ ਪੈਸਾ ਜੂਏ ਵਿੱਚ ਹੀ ਬਰਬਾਦ ਕਰ ਦਿੱਤਾ ਸੀ। ਉਹ ਸਭ ਕੁਝ ਗਵਾ ਚੁੱਕਿਆ ਸੀ। ਜਦੋਂ ਜਨਕਰਾਜ ਦੀ ਮਾਂ ਨੂੰ ਪਤਾ ਲੱਗਾ ਕਿ ਉਸ ਦਾ ਪੁੱਤਰ ਜੂਏ ਵਿੱਚ ਸਭ ਕੁਝ ਹਾਰ ਚੁੱਕਾ ਹੈ, ਤਾਂ ਉਹ ਇਹ ਦੁੱਖ ਸਹਿਣ ਨਹੀਂ ਕਰ ਸਕੀ ਤੇ ਉਸ ਦੀ ਮੌਤ ਹੋ ਗਈ। ਪਰ ਜਨਕਰਾਜ ਨੂੰ ਤਾਂ ਆਪਣੀ ਮਾਂ ਦੀ ਮੌਤ ਦਾ ਵੀ ਬਿਲਕੁਲ ਅਫਸੋਸ ਨਹੀਂ ਸੀ। ਉਸ ਨੂੰ ਕਿਸੇ ਗੱਲ ਨਾਲ ਕੋਈ ਫਰਕ ਹੀ ਨਹੀਂ ਪੈਂਦਾ ਸੀ। ਐਦਾਂ ਲੱਗਦਾ ਸੀ ਜਿਵੇਂ ਉਸ ਦੀ ਸਮਝ ਹੀ ਖਤਮ ਹੋ ਗਈ ਹੋਵੇ। ਉਸ ਦੇ ਲਈ ਭਾਵੇਂ ਕੋਈ ਜੀਵੇ ਜਾਂ ਮਰੇ, ਉਹ ਤਾਂ ਸਾਰਾ ਦਿਨ ਜੂਆ ਹੀ ਖੇਡਦਾ ਰਹਿੰਦਾ ਸੀ। ਜਨਕਰਾਜ ਇੱਕ ਵਪਾਰੀ ਦਾ ਪੁੱਤਰ ਸੀ, ਇਸ ਲਈ ਉਸ ਨੂੰ ਕਰਜ਼ਾ ਲੈਣ ਵਿੱਚ ਕੋਈ ਮੁਸ਼ਕਲ ਨਹੀਂ ਆਈ। ਪਰ ਜਨਕਰਾਜ ਨੇ ਉਹ ਧਨ ਵੀ ਜੂਏ ਵਿੱਚ ਹੀ ਬਰਬਾਦ ਕਰ ਦਿੱਤਾ। ਜੂਆ ਇੱਕ ਅਜਿਹਾ ਬੁਰਾ ਨਸ਼ਾ ਹੈ ਜਿਹੜਾ ਤੁਹਾਨੂੰ ਜਿੱਤਣ ਦੀ ਉਮੀਦ ਦਿੰਦਾ ਹੈ, ਪਰ ਤੁਸੀਂ ਕਦੇ ਜਿੱਤ ਨਹੀਂ ਪਾਉਂਦੇ। ਹੁਣ ਜਨਕਰਾਜ ਬਹੁਤ ਜ਼ਿਆਦਾ ਕਰਜ਼ਈ ਹੋ ਚੁੱਕਿਆ ਸੀ। ਉਸ ਦੇ ਕੋਲ ਦੋ ਵਕਤ ਦੀ ਰੋਟੀ ਖਾਣ ਲਈ ਵੀ ਪੈਸੇ ਨਹੀਂ ਸਨ। ਹੁਣ ਜਨਕਰਾਜ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਹੁਣ ਉਸ ਦੇ ਕੋਲ ਨਾ ਤਾਂ ਭੋਜਨ ਖਾਣ ਲਈ ਪੈਸੇ ਬਚੇ ਸਨ ਤੇ ਨਾ ਹੀ ਕੱਪੜੇ ਖਰੀਦਣ ਲਈ। ਉਹ ਪੂਰੀ ਤਰ੍ਹਾਂ ਨਾਲ ਕੰਗਾਲ ਹੋ ਚੁੱਕਿਆ ਸੀ। ਹੁਣ ਪੂਰੇ ਸ਼ਹਿਰ ਵਿੱਚ ਪਤਾ ਲੱਗ ਚੁੱਕਿਆ ਸੀ ਕਿ ਜਨਕਰਾਜ ਕੰਗਾਲ ਹੋ ਗਿਆ ਹੈ, ਉਸ ਦੇ ਕੋਲ ਕੁਝ ਵੀ ਨਹੀਂ ਹੈ। ਜਦੋਂ ਜਨਕਰਾਜ ਕਿਸੇ ਕੋਲ ਮਦਦ ਲਈ ਜਾਂਦਾ ਤਾਂ ਹਰ ਕੋਈ ਉਸ ਨੂੰ ਮਨਾ ਕਰ ਦਿੰਦਾ। ਇੱਕ ਸਮਾਂ ਉਹ ਵੀ ਸੀ ਜਦੋਂ ਉਹਨਾਂ ਦੇ ਪਰਿਵਾਰ ਦਾ ਨਾਂ ਸ਼ਹਿਰ ਦੇ ਗਿਣੇ ਚੁਣੇ ਅਮੀਰ ਲੋਕਾਂ ਵਿੱਚ ਲਿਆ ਜਾਂਦਾ ਸੀ, ਪਰ ਜਨਕਰਾਜ ਦੀ ਇਸ ਬੁਰੀ ਆਦਤ ਕਾਰਨ ਉਸਨੇ ਸਭ ਕੁਝ ਗਵਾ ਲਿਆ ਸੀ। ਹੁਣ ਕੋਈ ਵੀ ਉਸ ਦੀ ਮਦਦ ਨਹੀਂ ਕਰਦਾ ਸੀ। ਲੋਕ ਵੀ ਉਸੇ ਦੀ ਇੱਜ਼ਤ ਕਰਦੇ ਹਨ ਜੋ ਮਿਹਨਤ ਦੀ ਕਮਾਈ ਨਾਲ ਆਪਣੀ ਜ਼ਿੰਦਗੀ ਵਿੱਚ ਇੱਕ ਸਫਲ ਵਿਅਕਤੀ ਬਣ ਕੇ ਦੁਨੀਆ ਦੇ ਸਾਹਮਣੇ ਇੱਕ ਮਿਸਾਲ ਪੈਦਾ ਕਰਦਾ ਹੈ। ਜਦੋਂ ਜਨਕਰਾਜ ਦੇ ਸਹੁਰੇ ਨੂੰ ਪਤਾ ਲੱਗਿਆ ਕਿ ਉਸ ਦਾ ਜਵਾਈ ਕੰਗਾਲ ਹੋ ਗਿਆ ਹੈ, ਤਾਂ ਉਹ ਆਪਣੀ ਧੀ ਦੀ ਚਿੰਤਾ ਕਰਦਾ ਹੋਇਆ ਤੁਰੰਤ ਆਪਣੀ ਧੀ ਨੂੰ ਮਿਲਣ ਆ ਗਿਆ। ਉਸਨੇ ਉੱਥੇ ਜਾ ਕੇ ਦੇਖਿਆ ਕਿ ਉਸ ਦੀ ਧੀ ਦੀ ਹਾਲਤ ਬਹੁਤ ਮਾੜੀ ਸੀ। ਉਸਨੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸਨ। ਉਸ ਦਾ ਗੁਲਾਬ ਵਰਗਾ ਚਿਹਰਾ ਭੁੱਖ ਦੇ ਕਾਰਨ ਮੁਰਝਾ ਚੁੱਕਾ ਸੀ। ਆਪਣੀ ਧੀ ਦੀ ਅਜਿਹੀ ਹਾਲਤ ਦੇਖ ਕੇ ਉਸ ਨੂੰ ਜਨਕਰਾਜ ਤੇ ਬਹੁਤ ਗੁੱਸਾ ਆਇਆ।
ਉਸਨੇ ਆਪਣੀ ਧੀ ਨੂੰ ਆਪਣੇ ਨਾਲ ਆਪਣੇ ਘਰ ਲੈ ਕੇ ਜਾਣ ਦਾ ਫੈਸਲਾ ਕੀਤਾ। ਉਸਨੇ ਨਾ ਤਾਂ ਜਨਕਰਾਜ ਨੂੰ ਕੁਝ ਕਿਹਾ ਤੇ ਨਾ ਹੀ ਕੁਝ ਸੁਣਿਆ। ਉਹ ਆਪਣੀ ਧੀ ਨੂੰ ਆਪਣੇ ਨਾਲ ਘਰ ਲੈ ਆਇਆ। ਇਹ ਦੇਖ ਕੇ ਜਨਕਰਾਜ ਬਹੁਤ ਦੁਖੀ ਹੋਇਆ। ਹੁਣ ਉਹ ਬਿਲਕੁਲ ਇਕੱਲਾ ਰਹਿ ਗਿਆ ਸੀ। ਹੁਣ ਨਾ ਤਾਂ ਉਸ ਕੋਲ ਪੈਸੇ ਸੀ ਤੇ ਨਾ ਉਸ ਦੀ ਪਤਨੀ ਤੇ ਨਾ ਹੀ ਉਸ ਦੇ ਮਾਤਾ-ਪਿਤਾ। ਸਾਰੇ ਉਸ ਨੂੰ ਇਕੱਲਾ ਛੱਡ ਕੇ ਜਾ ਚੁੱਕੇ ਸਨ। ਹੁਣ ਜਨਕਰਾਜ ਨੂੰ ਉਹ ਸਭ ਚੇਤੇ ਆਉਣ ਲੱਗਾ ਜੋ ਉਸ ਦੇ ਪਿਤਾ ਨੇ ਉਸ ਨੂੰ ਸਮਝਾਇਆ ਸੀ। ਉਸ ਦੀ ਇਸ ਹਾਲਤ ਲਈ ਉਹ ਖੁਦ ਜ਼ਿੰਮੇਵਾਰ ਸੀ। ਉਹ ਇਕੱਲਾ ਬੈਠਾ ਸੋਚਣ ਲੱਗਾ ਕਿ ਉਹ ਵੀ ਦਿਨ ਸਨ ਜਦੋਂ ਮੈਂ ਸ਼ਹਿਰ ਦੇ ਵੱਡੇ-ਵੱਡੇ ਕਾਰੋਬਾਰੀਆਂ 'ਚ ਗਿਣਿਆ ਜਾਂਦਾ ਸੀ ਤੇ ਅੱਜ ਮੇਰੇ ਕੋਲ ਖਾਣ ਲਈ ਰੋਟੀ ਵੀ ਨਹੀਂ ਹੈ। ਹੁਣ ਮੈਂ ਸਖਤ ਮਿਹਨਤ ਕਰਾਂਗਾ ਤੇ ਆਪਣਾ ਕਾਰੋਬਾਰ ਫੇਰ ਤੋਂ ਖੜਾ ਕਰਾਂਗਾ। ਇਹ ਸੋਚ ਕੇ ਜਨਕਰਾਜ ਆਪਣੇ ਸਹੁਰੇ ਨੂੰ ਮਿਲਣ ਜਾਂਦਾ ਹੈ ਤਾਂ ਕਿ ਉਹ ਉਸ ਤੋਂ ਕੁਝ ਪੈਸੇ ਉਧਾਰ ਲੈ ਕੇ ਆਪਣਾ ਕਾਰੋਬਾਰ ਦੁਬਾਰਾ ਤੋਂ ਸ਼ੁਰੂ ਕਰ ਸਕੇ। ਸਵੇਰ ਹੁੰਦੇ ਹੀ ਉਹ ਆਪਣੇ ਸਹੁਰੇ ਨੂੰ ਮਿਲਣ ਲਈ ਚੱਲ ਪੈਂਦਾ ਹੈ। ਸਹੁਰੇ ਪਿੰਡ ਪਹੁੰਚ ਕੇ ਉਹ ਆਪਣੀ ਹਾਲਤ ਦੇਖ ਕੇ ਰੋਣ ਲੱਗ ਪੈਂਦਾ ਹੈ। ਆਪਣੇ ਫਟੇ ਪੁਰਾਣੇ ਕੱਪੜਿਆਂ ਨੂੰ ਦੇਖ ਕੇ ਉਹ ਸੋਚਦਾ ਹੈ ਕਿ ਆਪਣੇ ਸਹੁਰੇ ਘਰ ਉਹ ਅਜਿਹੇ ਫਟੇ ਪੁਰਾਣੇ ਕੱਪੜਿਆਂ ਵਿੱਚ ਨਹੀਂ ਜਾ ਸਕਦਾ। ਉਹ ਸਾਫ਼ ਸੁਥਰੇ ਕੱਪੜੇ ਪਾ ਕੇ ਹੀ ਆਪਣੇ ਸਹੁਰੇ ਨੂੰ ਮਿਲਣ ਜਾਵੇਗਾ, ਨਹੀਂ ਤਾਂ ਜੇ ਮੈਂ ਇੰਨਾ ਫਟੇ ਪੁਰਾਣੇ ਕੱਪੜਿਆਂ ਵਿੱਚ ਆਪਣੇ ਸਹੁਰੇ ਨੂੰ ਮਿਲਣ ਗਿਆ ਤਾਂ ਮੇਰੀ ਬਚੀ ਖੁਚੀ ਇੱਜ਼ਤ ਵੀ ਖਤਮ ਹੋ ਜਾਵੇਗੀ। ਇਹ ਸਭ ਸੋਚ ਕੇ ਉਹ ਇੱਧਰ-ਉੱਧਰ ਦੇਖਣ ਲੱਗਾ। ਉਸ ਦੀ ਨਜ਼ਰ ਇੱਕ ਕੱਪੜੇ ਦੀ ਦੁਕਾਨ ਤੇ ਪਈ, ਪਰ ਰਾਤ ਹੋ ਜਾਣ ਕਾਰਨ ਉਹ ਦੁਕਾਨ ਬੰਦ ਹੋ ਚੁੱਕੀ ਸੀ। ਜਨਕਰਾਜ ਨੇ ਫੈਸਲਾ ਕੀਤਾ ਕਿ ਉਹ ਸਵੇਰ ਤੱਕ ਦੁਕਾਨ ਦੇ ਬਾਹਰ ਹੀ ਇੰਤਜ਼ਾਰ ਕਰੇਗਾ। ਜਿਵੇਂ ਹੀ ਦੁਕਾਨ ਖੁੱਲੂਗੀ, ਉਹ ਆਪਣੇ ਸਹੁਰੇ ਦਾ ਨਾਮ ਲੈ ਕੇ ਕੱਪੜੇ ਖਰੀਦ ਲਵੇਗਾ ਤੇ ਜਦੋਂ ਸਹੁਰੇ ਕੋਲੋਂ ਉਸ ਨੂੰ ਪੈਸੇ ਮਿਲ ਜਾਣਗੇ ਤਾਂ ਉਹ ਉਸ ਦੁਕਾਨਦਾਰ ਨੂੰ ਪੈਸੇ ਦੇ ਜਾਵੇਗਾ। ਉਹ ਇਹ ਸੋਚ ਹੀ ਰਿਹਾ ਸੀ ਕਿ ਉਸ ਦੀ ਨਜ਼ਰ ਅਚਾਨਕ ਇੱਕ ਨੌਜਵਾਨ ਤੇ ਪੈਂਦੀ ਹੈ, ਜਿਸ ਦੇ ਪਿੱਛੇ-ਪਿੱਛੇ ਇੱਕ ਔਰਤ ਵੀ ਆ ਰਹੀ ਸੀ। ਉਹ ਦੋਵੇਂ ਇੱਕ ਕੰਧ ਦੇ ਓਹਲੇ ਖੜ ਕੇ ਕੋਈ ਗੱਲਬਾਤ ਕਰ ਰਹੇ ਸਨ। ਜਨਕਰਾਜ ਨੂੰ ਉਹ ਔਰਤ ਜਾਣੀ ਪਹਿਚਾਣੀ ਲੱਗ ਰਹੀ ਸੀ। ਜਨਕਰਾਜ ਨੇ ਜਦੋਂ ਉਸ ਨੂੰ ਧਿਆਨ ਨਾਲ ਦੇਖਿਆ ਤਾਂ ਉਸ ਦੇ ਹੋਸ਼ ਉੱਡ ਗਏ, ਕਿਉਂਕਿ ਉਹ ਔਰਤ ਕੋਈ ਹੋਰ ਨਹੀਂ ਬਲਕਿ ਜਨਕਰਾਜ ਦੀ ਹੀ ਪਤਨੀ ਸੀ।
ਫਿਰ ਜਨਕਰਾਜ ਆਪਣੀ ਪਤਨੀ ਤੇ ਉਸ ਨੌਜਵਾਨ ਦੀਆਂ ਗੱਲਾਂ ਨੂੰ ਲੁੱਕ ਕੇ ਸੁਣਨ ਲੱਗਾ। ਜਨਕਰਾਜ ਦੀ ਪਤਨੀ ਉਸ ਨੂੰ ਕਹਿ ਰਹੀ ਸੀ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਵਿਆਹ ਕਰਵਾ ਕੇ ਸਾਰੀ ਜ਼ਿੰਦਗੀ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ। ਮੈਂ ਤੈਨੂੰ ਇੱਥੇ ਇੱਕ ਰਾਜ਼ ਦੀ ਗੱਲ ਦੱਸਣ ਲਈ ਬੁਲਾਇਆ ਹੈ ਤਾਂ ਕਿ ਅਸੀਂ ਵਿਆਹ ਕਰਾਉਣ ਤੋਂ ਬਾਅਦ ਆਰਾਮ ਨਾਲ ਜ਼ਿੰਦਗੀ ਗੁਜ਼ਾਰ ਸਕੀਏ, ਸਾਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਾ ਹੋਵੇ। ਉਸ ਨੌਜਵਾਨ ਨੇ ਬੜੀ ਉਤਸੁਕਤਾ ਨਾਲ ਪੁੱਛਿਆ ਕਿ ਇਹੋ ਜਿਹਾ ਕਿਹੜਾ ਰਾਜ਼ ਹੈ, ਤੂੰ ਕਿਹੜੇ ਰਾਜ਼ ਦੀ ਗੱਲ ਕਰ ਰਹੀ ਹੈ? ਜਨਕਰਾਜ ਦੀ ਪਤਨੀ ਨੇ ਉਸ ਨੂੰ ਦੱਸਿਆ ਕਿ ਮੇਰਾ ਸਹੁਰਾ ਬਹੁਤ ਅਮੀਰ ਵਪਾਰੀ ਸੀ। ਉਸਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਮਿਹਨਤ ਕੀਤੀ ਤੇ ਬਹੁਤ ਜ਼ਿਆਦਾ ਧਨ ਦੌਲਤ ਇਕੱਠੀ ਕੀਤੀ। ਉਸਨੇ ਸੋਨੇ ਦੇ ਸਿੱਕਿਆਂ ਨਾਲ ਭਰੇ ਚਾਰ ਘੜੇ ਘਰ ਦੇ ਚਾਰੇ ਕੋਨਿਆਂ ਵਿੱਚ ਦੱਬ ਦਿੱਤੇ ਸਨ। ਉਸਨੇ ਇਹ ਕੰਮ ਇਸ ਲਈ ਕੀਤਾ ਸੀ ਤਾਂ ਕਿ ਬੁਰੇ ਸਮੇਂ ਵਿੱਚ ਉਸ ਧਨ ਦਾ ਉਪਯੋਗ ਕੀਤਾ ਜਾ ਸਕੇ। ਉਸਨੇ ਆਪਣੇ ਜੂਏਬਾਜ਼ ਪੁੱਤ ਨੂੰ ਇਸ ਧਨ ਦੇ ਬਾਰੇ 'ਚ ਕਦੇ ਨਹੀਂ ਦੱਸਿਆ ਸੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਉਹਨਾਂ ਦਾ ਜੂਏਬਾਜ਼ ਪੁੱਤ ਉਸ ਧਨ ਨੂੰ ਵੀ ਜੂਏ ਵਿੱਚ ਨਾ ਉਡਾ ਦੇਵੇ। ਫਿਰ ਜਨਕਰਾਜ ਦੀ ਪਤਨੀ ਨੇ ਉਸ ਨੌਜਵਾਨ ਨੂੰ ਕਿਹਾ ਕਿ ਤੂੰ ਜਲਦੀ ਨਾਲ ਮੇਰੇ ਸਹੁਰੇ ਘਰ ਜਾ ਤੇ ਮੇਰੇ ਮੂਰਖ ਪਤੀ ਤੋਂ ਉਹ ਘਰ ਖਰੀਦ ਲੈ। ਉਹ ਘਰ ਤੈਨੂੰ ਬੜੀ ਆਸਾਨੀ ਨਾਲ ਦੇ ਦੇਵੇਗਾ, ਕਿਉਂਕਿ ਉਹ ਆਪਣਾ ਸਾਰਾ ਜਮ੍ਹਾਂ ਕੀਤਾ ਹੋਇਆ ਧਨ ਤਾਂ ਜੂਏ ਵਿੱਚ ਹਾਰ ਚੁੱਕਾ ਹੈ। ਬਸ ਤੂੰ ਜਲਦੀ ਨਾਲ ਜਾ ਕੇ ਉਹ ਘਰ ਖਰੀਦ ਲਾ ਤੇ ਫਿਰ ਉਸ ਘਰ ਦੇ ਚਾਰੇ ਕੋਨਿਆਂ ਦੀ ਖੁਦਾਈ ਕਰਕੇ ਉਹ ਸੋਨੇ ਦੇ ਸਿੱਕਿਆਂ ਨਾਲ ਭਰੇ ਚਾਰੇ ਘੜੇ ਕੱਢ ਲਈਂ। ਫਿਰ ਉਸ ਤੋਂ ਬਾਅਦ ਸਾਨੂੰ ਪੂਰੀ ਜ਼ਿੰਦਗੀ ਕਦੇ ਵੀ ਧਨ ਕਮਾਉਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਫਿਰ ਅਸੀਂ ਸਾਰੀ ਜ਼ਿੰਦਗੀ ਖੁਸ਼ੀ ਨਾਲ ਜਿਉਵਾਂਗੇ। ਆਪਣੀ ਪਤਨੀ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣ ਕੇ ਜਨਕਰਾਜ ਨੂੰ ਬਹੁਤ ਦੁੱਖ ਹੋਇਆ। ਉਹ ਸੋਚਣ ਲੱਗਾ ਕਿ ਅੱਜ ਮੇਰੀਆਂ ਬੁਰੀਆਂ ਆਦਤਾਂ ਦੇ ਕਾਰਨ ਮੇਰੀ ਪਤਨੀ ਮੇਰੀ ਨਹੀਂ ਰਹੀ, ਬਲਕਿ ਉਹ ਕਿਸੇ ਦੂਜੇ ਪੁਰਸ਼ ਦੀ ਹੋ ਗਈ ਹੈ ਤੇ ਉਸ ਦਾ ਸਾਥ ਦੇ ਰਹੀ ਹੈ, ਉਸ ਨਾਲ ਵਿਆਹ ਕਰਵਾਉਣ ਦੀ ਯੋਜਨਾ ਤੱਕ ਬਣਾ ਰਹੀ ਹੈ। ਪਰ ਮੈਂ ਕਦੇ ਵੀ ਅਜਿਹਾ ਨਹੀਂ ਹੋਣ ਦੇਵਾਂਗਾ। ਮੈਂ ਆਪਣੇ ਪਿਤਾ ਦੀ ਕਮਾਈ ਹੋਈ ਦੌਲਤ ਨੂੰ ਕਦੇ ਵੀ ਇਸ ਦੇ ਹੱਥ ਨਹੀਂ ਆਉਣ ਦੇਵਾਂਗਾ। ਮੰਨਿਆ ਕਿ ਮੈਂ ਬੁਰੀ ਸੰਗਤ ਵਿੱਚ ਪੈ ਗਿਆ ਸੀ, ਮੈਨੂੰ ਜੂਆ ਖੇਡਣ ਦੀ ਬੁਰੀ ਆਦਤ ਪੈ ਗਈ ਸੀ, ਪਰ ਹੁਣ ਮੈਨੂੰ ਸਭ ਕੁਝ ਸਮਝ ਆ ਗਿਆ ਹੈ। ਹੁਣ ਮੈਂ ਆਪਣੇ ਪਿਤਾ ਦੀ ਦੌਲਤ ਨੂੰ ਇਸ ਤਰ੍ਹਾਂ ਲੁੱਟਣ ਨਹੀਂ ਦੇਵਾਂਗਾ। ਇਹ ਸੋਚ ਕੇ ਜਨਕਰਾਜ ਤੁਰੰਤ ਆਪਣੇ ਸ਼ਹਿਰ ਲਈ ਰਵਾਨਾ ਹੋ ਜਾਂਦਾ ਹੈ।
ਸਵੇਰ ਹੁੰਦੇ ਹੁੰਦੇ ਉਹ ਆਪਣੇ ਘਰ ਪਹੁੰਚ ਜਾਂਦਾ ਹੈ। ਘਰ ਪਹੁੰਚ ਕੇ ਉਹ ਬਿਨਾਂ ਕੋਈ ਸਮਾਂ ਬਰਬਾਦ ਕੀਤੇ ਆਪਣੇ ਘਰ ਦੇ ਚਾਰੇ ਕੋਨਿਆਂ ਦੀ ਖੁਦਾਈ ਸ਼ੁਰੂ ਕਰ ਦਿੰਦਾ ਹੈ। ਖੁਦਾਈ ਕਰਨ ਤੋਂ ਕੁਝ ਸਮੇਂ ਬਾਅਦ ਹੀ ਉਸ ਨੂੰ ਉਹ ਚਾਰੇ ਸੋਨੇ ਦੇ ਸਿੱਕਿਆਂ ਨਾਲ ਭਰੇ ਘੜੇ ਮਿਲ ਜਾਂਦੇ ਹਨ। ਫਿਰ ਉਹ ਉਹਨਾਂ ਵਿੱਚੋਂ ਸੋਨੇ ਦੇ ਸਿੱਕੇ ਕੱਢ ਲੈਂਦਾ ਹੈ ਤੇ ਉਹਨਾਂ ਘੜਿਆਂ ਨੂੰ ਕੋਲਿਆਂ ਨਾਲ ਭਰ ਦਿੰਦਾ ਹੈ ਤੇ ਵਾਪਸ ਉਸੇ ਥਾਂ ਤੇ ਦੱਬ ਦਿੰਦਾ ਹੈ। ਉਸ ਤੋਂ ਬਾਅਦ ਜਨਕਰਾਜ ਆਪਣੀ ਪਤਨੀ ਦੇ ਪ੍ਰੇਮੀ ਦਾ ਇੰਤਜ਼ਾਰ ਕਰਨ ਲੱਗਦਾ ਹੈ। ਕੁਝ ਦਿਨਾਂ ਬਾਅਦ ਉਸ ਦੀ ਪਤਨੀ ਦਾ ਪ੍ਰੇਮੀ ਉਸ ਦੇ ਘਰ ਆ ਜਾਂਦਾ ਹੈ। ਉਹ ਉਸ ਦੇ ਘਰ ਆ ਕੇ ਕਹਿੰਦਾ ਹੈ ਕਿ ਮੈਂ ਸੁਣਿਆ ਹੈ ਕਿ ਇਹ ਮਕਾਨ ਤੁਸੀਂ ਵੇਚਣ ਲਈ ਲਾਇਆ ਹੋਇਆ ਹੈ। ਤੁਸੀਂ ਮੈਨੂੰ ਇਹ ਘਰ ਵੇਚ ਸਕਦੇ ਹੋ, ਕਿਉਂਕਿ ਮੈਂ ਇਸ ਸ਼ਹਿਰ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਹਾਂ। ਮੈਨੂੰ ਘਰ ਦੀ ਜ਼ਰੂਰਤ ਹੈ ਤੇ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈ। ਸਾਡੇ ਦੋਵਾਂ ਦੀਆਂ ਜ਼ਰੂਰਤਾਂ ਪੂਰੀਆਂ ਹੋ ਜਾਣਗੀਆਂ। ਜਨਕਰਾਜ ਤਾਂ ਇਸੇ ਮੌਕੇ ਦੇ ਇੰਤਜ਼ਾਰ ਵਿੱਚ ਸੀ। ਉਸ ਨੂੰ ਉਸ ਆਦਮੀ ਦੀ ਸਾਰੀ ਯੋਜਨਾ ਤਾਂ ਪਹਿਲਾਂ ਤੋਂ ਹੀ ਪਤਾ ਸੀ। ਉਸਨੇ ਤੁਰੰਤ ਆਪਣਾ ਮਕਾਨ ਉਸ ਨੂੰ ਵੇਚ ਦਿੱਤਾ ਤੇ ਫਿਰ ਜਨਕਰਾਜ ਮਕਾਨ ਵੇਚਣ ਤੋਂ ਮਿਲੀ ਰਕਮ ਅਤੇ ਸੋਨੇ ਦੇ ਸਿੱਕਿਆਂ ਨੂੰ ਲੈ ਕੇ ਕਿਤੇ ਦੂਰ ਕਿਸੇ ਹੋਰ ਸ਼ਹਿਰ ਵਿੱਚ ਚਲਾ ਗਿਆ, ਤਾਂ ਕਿ ਉਹ ਉੱਥੇ ਜਾ ਕੇ ਆਪਣਾ ਕੋਈ ਨਵਾਂ ਕੰਮ ਸ਼ੁਰੂ ਕਰ ਸਕੇ। ਉੱਥੇ ਪਹੁੰਚ ਕੇ ਜਨਕਰਾਜ ਨੇ ਨਵਾਂ ਕਾਰੋਬਾਰ ਸ਼ੁਰੂ ਕਰ ਦਿੱਤਾ। ਸ਼ੁਰੂਆਤ ਵਿੱਚ ਉਸ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਸਨੇ ਸਖਤ ਮਿਹਨਤ ਕੀਤੀ ਤੇ ਬੁਰੀਆਂ ਆਦਤਾਂ ਨੂੰ ਆਪਣੇ ਤੋਂ ਦੂਰ ਰੱਖਿਆ। ਵਪਾਰ ਵਿੱਚ ਕਦੇ-ਕਦੇ ਥੋੜਾ ਬਹੁਤ ਉਤਰਾਅ ਚੜ੍ਹਾਅ ਤਾਂ ਆਉਂਦਾ ਹੀ ਰਹਿੰਦਾ ਹੈ, ਪਰ ਉਸਨੇ ਸਭ ਕੁਝ ਸੰਭਾਲ ਲਿਆ। ਥੋੜੇ ਜਿਹੇ ਦਿਨਾਂ ਵਿੱਚ ਹੀ ਉਸਨੇ ਬਹੁਤ ਸਾਰਾ ਧਨ ਕਮਾ ਲਿਆ। ਫਿਰ ਉਸਦੇ ਸ਼ਹਿਰ ਵਿੱਚ ਰਹਿਣ ਵਾਲੇ ਇੱਕ ਸੇਠ ਦੀ ਨਿਗਾਹ ਜਨਕਰਾਜ ਉੱਤੇ ਪੈਂਦੀ ਹੈ। ਸੇਠ ਨੇ ਜਨਕਰਾਜ ਨੂੰ ਦੇਖਿਆ ਤੇ ਸੋਚਿਆ ਕਿ ਇਹ ਨੌਜਵਾਨ ਬੜਾ ਮਿਹਨਤੀ ਹੈ ਤੇ ਬਹੁਤ ਥੋੜੇ ਸਮੇਂ ਵਿੱਚ ਹੀ ਇਸਨੇ ਆਪਣੇ ਕਾਰੋਬਾਰ ਨੂੰ ਬੁਲੰਦੀਆਂ ਤੇ ਪਹੁੰਚਾ ਦਿੱਤਾ ਹੈ। ਮੈਂ ਆਪਣੀ ਧੀ ਦਾ ਵਿਆਹ ਇਸ ਨੌਜਵਾਨ ਨਾਲ ਕਰਾਂਗਾ। ਮੈਨੂੰ ਆਪਣੀ ਧੀ ਦੇ ਲਈ ਇਸ ਤੋਂ ਵਧੀਆ ਮੁੰਡਾ ਨਹੀਂ ਲੱਭ ਸਕਦਾ। ਫਿਰ ਉਹ ਸੇਠ ਜਨਕਰਾਜ ਦੇ ਕੋਲ ਗਿਆ ਤੇ ਉਸਨੇ ਉਸ ਦੇ ਸਾਹਮਣੇ ਆਪਣੀ ਧੀ ਦੇ ਵਿਆਹ ਦਾ ਪ੍ਰਸਤਾਵ ਰੱਖਿਆ। ਜਨਕਰਾਜ ਨੇ ਵੀ ਸੇਠ ਦੀ ਗੱਲ ਮੰਨ ਲਈ। ਸੇਠ ਨੇ ਆਪਣੀ ਧੀ ਦਾ ਵਿਆਹ ਜਨਕਰਾਜ ਨਾਲ ਕਰਵਾ ਦਿੱਤਾ। ਹੁਣ ਜਨਕਰਾਜ ਕੋਲ ਸਾਰਾ ਕੁਝ ਪਹਿਲਾਂ ਵਾਂਗ ਹੀ ਮੁੜ ਆਇਆ ਸੀ। ਉਸਨੇ ਪੈਸੇ ਵੀ ਕਮਾ ਲਏ ਸੀ, ਇੱਜ਼ਤ ਵੀ ਕਮਾ ਲਈ ਸੀ, ਵਿਆਹ ਵੀ ਹੋ ਗਿਆ ਸੀ। ਹੁਣ ਉਸ ਕੋਲ ਸਾਰਾ ਕੁਝ ਸੀ।
ਹੁਣ ਜਨਕਰਾਜ ਆਪਣਾ ਜੀਵਨ ਖੁਸ਼ੀ ਨਾਲ ਜਿਉ ਰਿਹਾ ਸੀ ਤੇ ਦੂਜੇ ਪਾਸੇ ਜਨਕਰਾਜ ਦੀ ਪੁਰਾਣੀ ਪਤਨੀ ਦਾ ਪ੍ਰੇਮੀ ਉਸ ਘਰ ਨੂੰ ਲੈ ਕੇ ਬਹੁਤ ਖੁਸ਼ ਹੋ ਰਿਹਾ ਸੀ। ਪਰ ਜਦੋਂ ਉਸਨੇ ਘਰ ਦੇ ਚਾਰੇ ਕੋਨਿਆਂ ਦੀ ਖੁਦਾਈ ਕੀਤੀ ਤਾਂ ਸੋਨੇ ਦੇ ਸਿੱਕਿਆਂ ਦੀ ਥਾਂ ਉਸ ਨੂੰ ਕੋਲਿਆਂ ਨਾਲ ਭਰੇ ਹੋਏ ਚਾਰ ਘੜੇ ਮਿਲੇ ਤੇ ਕੋਲਿਆਂ ਨਾਲ ਭਰੇ ਘੜੇ ਦੇਖ ਕੇ ਉਹ ਕੰਧ ਨਾਲ ਸਿਰ ਮਾਰ ਕੇ ਰੋਣ ਲੱਗਾ। ਉਸ ਨੌਜਵਾਨ ਨੂੰ ਜਨਕਰਾਜ ਦੀ ਪਤਨੀ ਉੱਤੇ ਬਹੁਤ ਗੁੱਸਾ ਆ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਕਾਸ਼ ਉਸਨੇ ਉਸ ਦੀ ਗੱਲ ਨਾ ਸੁਣੀ ਹੁੰਦੀ। ਜੇ ਮੈਂ ਉਸ ਦੀ ਗੱਲ ਨਾ ਸੁਣੀ ਹੁੰਦੀ ਤਾਂ ਅੱਜ ਮੈਨੂੰ ਮੇਰਾ ਧਨ ਨਾ ਗਵਾਉਣਾ ਪੈਂਦਾ। ਸੋਨੇ ਦੇ ਸਿੱਕਿਆਂ ਨਾਲ ਭਰੇ ਘੜੇ ਮਿਲਣਾ ਤਾਂ ਦੂਰ, ਮੇਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਵੀ ਗਈ। ਇਸ ਤੋਂ ਬਾਅਦ ਨੌਜਵਾਨ ਨੇ ਆਪਣੀ ਪ੍ਰੇਮਿਕਾ ਭਾਵ ਜਨਕਰਾਜ ਦੀ ਪਤਨੀ ਨੂੰ ਸਬਕ ਸਿਖਾਉਣ ਲਈ ਉਸ ਨੂੰ ਛੱਡ ਦਿੱਤਾ। ਉਹ ਵਾਪਸ ਆਪਣੇ ਪਿੰਡ ਆ ਗਿਆ ਤੇ ਆਪਣੀ ਪ੍ਰੇਮਿਕਾ ਨੂੰ ਬੁਲਾ ਕੇ ਕਿਹਾ ਕਿ ਤੂੰ ਮੇਰੇ ਨਾਲ ਧੋਖਾ ਕੀਤਾ ਹੈ, ਤੂੰ ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਬਰਬਾਦ ਕਰ ਦਿੱਤੀ, ਮੇਰੇ ਕੋਲ ਹੁਣ ਕੁਝ ਨਹੀਂ ਬਚਿਆ, ਅੱਜ ਤੋਂ ਬਾਅਦ ਮੈਨੂੰ ਕਦੇ ਆਪਣੀ ਸ਼ਕਲ ਨਾ ਦਿਖਾਈਂ, ਚਲੀ ਜਾ ਮੇਰੇ ਸਾਹਮਣਿਓਂ। ਉਧਰ ਜਨਕਰਾਜ ਨੇ ਵੀ ਆਪਣੀ ਗਲਤੀ ਤੋਂ ਸਿੱਖ ਲਿਆ ਸੀ ਕਿ ਜੇ ਤੁਸੀਂ ਬੁਰੇ ਕਰਮ ਕਰੋਗੇ ਤਾਂ ਤੁਹਾਨੂੰ ਬੁਰਾ ਫਲ ਹੀ ਮਿਲੂਗਾ। ਇਸ ਕਹਾਣੀ ਦੀ ਸਿੱਖਿਆ ਤੇ ਜੇ ਅਸੀਂ ਗੌਰ ਕਰੀਏ ਤਾਂ ਸ਼ੁਰੂ ਵਿੱਚ ਜਨਕਰਾਜ ਜੂਏ ਦਾ ਆਦੀ ਸੀ, ਇਸ ਲਈ ਉਸ ਕੋਲ ਕੁਝ ਵੀ ਨਹੀਂ ਸੀ। ਉਹ ਸੜਕ ਤੇ ਆ ਗਿਆ ਸੀ। ਉਸ ਦੀ ਪਤਨੀ ਨੇ ਵੀ ਉਸ ਨੂੰ ਛੱਡ ਦਿੱਤਾ ਸੀ। ਇਹ ਉਸ ਦੇ ਕਰਮਾਂ ਦਾ ਨਤੀਜਾ ਸੀ। ਜੇਕਰ ਉਹ ਆਪਣੇ ਵਪਾਰ ਨੂੰ ਸਹੀ ਢੰਗ ਨਾਲ ਮਨ ਲਾ ਕੇ ਕਰਦਾ ਤਾਂ ਉਸ ਨੂੰ ਉਹ ਮਾੜੇ ਦਿਨ ਕਦੇ ਨਾ ਦੇਖਣੇ ਪੈਂਦੇ। ਖੈਰ, ਜਿਵੇਂ ਤਿਵੇਂ ਕਰਕੇ ਜਨਕਰਾਜ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਉਸਨੇ ਆਪਣਾ ਜੀਵਨ ਬਦਲ ਲਿਆ। ਇਸ ਤੋਂ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਅਸੀਂ ਨੇ ਜੀਵਨ ਵਿੱਚ ਭਾਵੇਂ ਕਿੰਨੇ ਵੀ ਬੁਰੇ ਕਰਮ ਕੀਤੇ ਹੋਣ, ਪਰ ਅਸੀਂ ਕਦੇ ਵੀ ਨਵੀਂ ਸ਼ੁਰੂਆਤ ਕਰ ਸਕਦੇ ਹਾਂ। ਚੰਗੇ ਕਰਮ ਕਰਨ ਦਾ ਕੋਈ ਵੀ ਸਮਾਂ ਨਹੀਂ ਹੁੰਦਾ, ਜਾਂ ਇਹ ਕਹਿ ਲਓ ਕਿ ਹਰ ਸਮਾਂ ਅਨੁਕੂਲ ਹੁੰਦਾ ਹੈ। ਦੂਜੇ ਪਾਸੇ ਸਾਨੂੰ ਇਹ ਵੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਬੁਰੇ ਸਮੇਂ ਵਿੱਚ ਆਪਣਿਆਂ ਦਾ ਸਾਥ ਛੱਡ ਦਿੰਦੇ ਹਾਂ, ਉਹਨਾਂ ਨੂੰ ਧੋਖਾ ਦਿੰਦੇ ਹਾਂ, ਤਾਂ ਉਸ ਦਾ ਵੀ ਬਹੁਤ ਬੁਰਾ ਨਤੀਜਾ ਭੁਗਤਣਾ ਪੈਂਦਾ ਹੈ। ਜਿਵੇਂ ਕਿ ਜਨਕਰਾਜ ਦੀ ਪਤਨੀ ਨੇ ਉਸ ਨੂੰ ਧੋਖਾ ਦਿੱਤਾ, ਪਰ ਇਸ ਧੋਖੇ ਦੇ ਕਾਰਨ ਉਸ ਨੇ ਆਪਣਾ ਸਭ ਕੁਝ ਗਵਾ ਲਿਆ, ਇੱਥੋਂ ਤੱਕ ਕਿ ਆਪਣੀ ਇੱਜ਼ਤ ਤੱਕ ਗਵਾਉਣੀ ਪੈ ਗਈ। ਜੇ ਜਨਕਰਾਜ ਦੀ ਪਤਨੀ ਸਿਰਫ ਉਸ ਦੀ ਬੁਰੀ ਆਦਤ ਦੇ ਕਾਰਨ ਉਸ ਤੋਂ ਦੂਰ ਚਲੀ ਗਈ ਸੀ ਤਾਂ ਉੱਥੇ ਤੱਕ ਵੀ ਉਸਨੇ ਕੁਝ ਗਲਤ ਨਹੀਂ ਸੀ ਕੀਤਾ, ਕਿਉਂਕਿ ਇਸ ਦੀ ਵਜ੍ਹਾ ਖੁਦ ਜਨਕਰਾਜ ਸੀ। ਪਰ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਹੀ ਠੱਗਣ ਦੀ ਯੋਜਨਾ ਉਸ ਨੂੰ ਬਹੁਤ ਮਹਿੰਗੀ ਪੈ ਗਈ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਹੌਸਲਾ ਵਧਾਉਣ ਲਈ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।